ਫਗਵਾੜਾ ਦੇ ਪਲਾਈ ਰੋਡ ਤੇ ਸਥਿਤ ਕੈਂਬਰਿਜ ਸਕੂਲ ਵਿੱਚ ਹੋਏ ਲੜਾਈ ਝਗੜੇ ਦੌਰਾਨ ਇੱਕ 10ਵੀਂ ਜਮਾਤ ਦੇ ਵਿਦਿਆਰਥੀ ਦਾ ਗੰਭੀਰ ਰੂਪ 'ਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਇਲਾਜ ਲਈ ਫਗਵਾੜਾ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਾਮ ਸੁੰਦਰ ਭਨੋਟ ਅਤੇ ਰਮੇਸ਼ਾ ਭਨੋਟ ਵਾਸੀ ਆਦਰਸ਼ ਨਗਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕੈਂਬਰਿਜ ਸਕੂਲ ਵਿੱਚ 10ਵੀਂ ਕਲਾਸ ਦਾ ਵਿਦਿਆਰਥੀ ਹੈ ਅਤੇ ਦੂਸਰੇ ਸੈਕਸ਼ਨ ਦੇ ਲੜਕਿਆਂ ਵੱਲੋਂ ਸਕੂਲ ਵਿੱਚ ਹੀ ਉਸ ਨਾਲ ਲੜਾਈ ਝਗੜਾ ਕਰਦੇ ਹੋਏ ਉਸ ਦੇ ਸਿਰ ਵਿੱਚ ਕੜੇ ਤੇ ਬੋਤਲਾਂ ਮਾਰੀਆਂ ਗਈਆਂ, ਜਿਸ ਕਾਰਨ ਉਸ ਦਾ ਬੇਟਾ ਸਕੂਲ ਵਿੱਚ ਹੀ ਲਹੂ ਲੁਹਾਨ ਹੋ ਗਿਆ ਤੇ ਜਿਸ ਨੂੰ ਇਲਾਜ ਲਈ ਫਗਵਾੜਾ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਦੇਖੋ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ।
ਨਵਨੀਤ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ?
ਸਰ, ਮੈਂ ਸੀਗਾ ਸਕੂਲੇ, 8-9 ਜਾਣੇ ਸੀਗੇ, ਮੈਨੂੰ ਮਾਰਿਆ, ਕੜਿਆਂ ਨਾਲ ਕੁੱਟਿਆ ਤੇ ਸਿਰ ਤੇ ਬੋਟਲਾਂ ਮਾਰੀਆਂ ਮੇਰੇ।
ਕਿੰਨੇ ਵਜੇ ਹੋਈ ਲੜਾਈ ਹੈ?
ਇਹ 2:30 ਵਜੇ।
ਤੇ ਲੜਾਈ ਦਾ ਕਾਰਨ ਕੁਝ ਸਾਹਮਣੇ ਆਇਆ ਹੋਵੇ?
ਕੁਛ ਵੀ ਨਹੀਂ, ਮੈਂ ਬੈਠਾ ਸੀ, ਮੈਨੂੰ ਖਿੱਚ ਕੇ ਲੈ ਗਏ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
10ਵੀਂ।
ਕਿਹੜੇ ਸਕੂਲ?
Cambridge international.
Cambridge?
ਹਾਂਜੀ।
ਤੇ ਕਿੰਨੇ ਵਿਅਕਤੀ ਸੀਗੇ?
8-9 ਜਾਣੇ ਸੀ।
ਤੇ ਕੋਈ ਪੁਰਾਣੀ ਰੰਜਿਸ਼ ਸੀਗੀ ਜਿਹਨਾਂ ਨਾਲ ਤੁਹਾਡੀ ਕੋਈ ਪਹਿਲੋਂ ਲੜਾਈ ਹੋਈ ਹੋਵੇ ਜਾਂ ਕੁੱਟਿਆ ਮਾਰਿਆ ਕਿਉਂ ਤੁਹਾਨੂੰ ਇਹਨਾਂ ਨੇ?
ਨਹੀਂ। ਨਹੀਂ।
ਕੋਈ ਗੱਲਬਾਤ?
ਮੈਂ ਬੈਠਾ ਸੀ, ਮੈਨੂੰ ਛੇੜਦੇ ਵੀ ਸੀਗੇ, ਮੈਨੂੰ ਖਿੱਚ ਕੇ ਲੈ ਗਏ, ਕਹਿੰਦੇ ਤੂੰ ਬੋਲਦਾ ਕਿੱਦਾਂ ਹੈ?
ਕੋਈ ਨਾਮ ਵਗੈਰਾ ਹੈ ਜਿਨ੍ਹਾਂ ਨੇ ਤੁਹਾਡੇ ਨੂੰ?
ਚਾਰ ਦਾ ਪਤਾ, ਆਯੂਸ਼, ਚਿਤਮਨ, ਦਕਸ਼, ਸੌਰੀ, ਤਨਿਸ਼ ਤੇ
ਕਿੱਥੇ ਦੇ ਰਹਿਣ ਵਾਲੇ ਹੈ?
ਇਹ ਫਗਵਾੜੇ ਦੇ ਵਿੱਚ ਹੋਏ ਸ਼ਾਇਦ।
ਤੁਹਾਡੇ ਨਾਲ ਹੀ ਪੜ੍ਹਦੇ ਆ?
ਸੈਕਸ਼ਨ ਅਲੱਗ ਹੈ।
ਸੈਕਸ਼ਨ ਅਲੱਗ ਆ।
ਹਾਂਜੀ।
ਤੇ ਕੋਈ ਲੜਾਈ ਦਾ ਕਾਰਨ ਕੋਈ ਪਹਿਲੋਂ ਵੀ ਹੋਈ ਕਦੀ?
ਹਾਂਜੀ, ਪਹਿਲੇ ਵੀ ਮੈਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਸੀ 8ਵੀਂ ਦੇ ਵਿੱਚ, ਤਦ ਪ੍ਰਿੰਸੀਪਲ ਸਰ ਨੂੰ ਕੰਪਲੇਂਟ ਕੀਤੀ ਸੀ, ਤਦ ਬਚ ਗਿਆ ਸੀ।
ਤੇ ਕਿਹੜੀ ਕਲਾਸ ਚ ਪੜ੍ਹਦੇ?
10ਵੀਂ ਸੀ।
ਹਾਂਜੀ, ਮੇਰਾ ਨਾਮ ਸ਼ਾਮ ਕੁਮਾਰ ਹੈ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ ਅੱਜ?
ਸਰ, ਬੱਚਾ ਆਪਣਾ ਮਨਵੀਰ ਭਨੋਟਾ ਤੇ ਕੈਂਬਰਿਜ 'ਚ 10th class 'ਚ ਪੜ੍ਹਦਾ ਹੈ ਤੇ ਸਕੂਲ ਜਿਵੇਂ ਰੂਟੀਨ 'ਚ ਜਾਂਦਾ ਹੀ ਆ। ਤਾਂ ਅਸੀਂ ਤਾਂ ਲੁਧਿਆਣੇ ਤੋਂ ਆਏ ਆ, ਲੁਧਿਆਣੇ ਵਰਕ ਆਪਣਾ ਸਾਰਾ। ਫੋਨ ਆਇਆ ਵੀ ਪਤਾ ਲੱਗਾ ਵੀ ਇਹਨਾਂ ਦਾ ਕੁਝ ਬੱਚਿਆਂ ਨੇ, ਇਹਨਾਂ ਦੇ ਅਦਰ ਸੈਕਸ਼ਨ ਦਿਆਂ ਨੇ ਆਪਸ ਵਿੱਚ ਲੜ ਕੇ ਇਹਦੇ ਸਿਰ ਦੇ ਵਿੱਚ ਕੋਈ ਕੜੇ ਕੁੜੇ ਬੋਤਲਾਂ ਨਾਲ ਇਹਨੂੰ ਮਾਰਿਆ, ਕਾਫੀ ਜ਼ਖਮੀ, ਕਾਫੀ ਖੂਨ ਵਹਿ ਗਿਆ ਇਹਨਾਂ ਦਾ ਦੇਖ ਰਹੇ ਹਾਂ। ਤਾਂ ਅਸੀਂ ਇਮੀਡੀਏਟ ਲੁਧਿਆਣੇ ਤੋਂ ਆਏ ਹਾਂ ਤੇ ਇਹਨਾਂ ਨੂੰ ਐਡਮਿਟ ਕਰਾਇਆ। ਹੁਣ ਬੜੀ ਮੁਸ਼ਕਲ ਨਾਲ ਇਹਦੇ ਟਾਂਕੇ ਟੂੰਕੇ ਲਵਾਏ ਸਿਰ ਦੇ ਉੱਤੇ।
ਸਰ, ਕਿਸ ਚੀਜ਼ ਨਾਲ ਇਹਨਾਂ ਨੇ ਹਮਲਾ ਕੀਤਾ?
ਕਲਾਸ ਦੇ ਵਿੱਚ ਕੜੇ ਕੁੜੇ ਪਾਏ ਹੋਏ ਸੀ ਬੱਚਿਆਂ ਦੇ, ਕੜੇ ਸੀਗੇ ਤਿੱਖੇ, ਕੋਈ ਬੋਤਲਾਂ ਸੀ ਉਹ ਪਾਣੀ ਦੀਆਂ ਜਿਹੜੀਆਂ ਲੈ ਕੇ ਜਾਂਦੇ ਨੇ ਉਹਨਾਂ ਦੇ ਨਾਲ।
ਕੋਈ ਲੜਾਈ ਦਾ ਕਾਰਨ ਸਾਹਮਣੇ ਆਇਆ ਕੁਛ?
ਫਿਲਹਾਲ ਤਾਂ ਸਰ ਮੈਨੂੰ ਤਾਂ ਕੋਈ ਇੱਦਾਂ ਦਾ ਆਈਡੀਆ ਨਹੀਂ ਹੈਗਾ।
ਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ?
ਨਹੀਂ ਸਰ, ਕਦੀ ਕਦੀ ਕੋਈ ਲੜਾਈ ਨਹੀਂ ਹੋਈ ਕਿਸੇ ਨਾ ਜੀ, ਕੋਈ ਲੜਾਈ ਨਹੀਂ ਕਲਾਸ ਦੇ ਵਿੱਚ।
ਕਦੀ ਕੋਈ ਪੁਰਾਣੀ ਲਾਗ ਡਾਟ ਹੋਵੇ?
ਨਾਲੇ ਉਹ ਬੱਚੇ ਜਿਹੜੇ ਨਾਲ ਦੇ ਨੇ ਇਹਦੇ ਤੇ ਹਮਲਾ ਕੀਤਾ ਆ, ਉਹ ਸੈਕਸ਼ਨ ਵੀ ਅਲੱਗ ਹੈ ਇਹਨਾਂ ਦਾ, ਸੇਮ ਕਲਾਸਮੇਟ ਦੀ 10th ਦੇ ਵਿੱਚ ਨੇ, ਅਲੱਗ-ਅਲੱਗ ਕਲਾਸ ਦੇ ਵਿੱਚ।
ਮੇਰਾ ਨਾਮ ਰੇਸ਼ਮਾ ਭਨੋਟ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਆਦਰਸ਼ ਨਗਰ 'ਚ।
ਮੈਡਮ, ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਸਰ, ਮੈਂ ਬਸ ਘਰ ਬੈਠੀ ਸੀ, ਮੈਨੂੰ ਨਾ ਇਹਦੇ ਦੋਸਤ ਦੇ ਪਾਪਾ ਦਾ ਫੋਨ ਆਇਆ ਕਿ ਤੁਹਾਡੇ ਬੇਟੇ ਦਾ ਸਿਰ ਫਟ ਗਿਆ ਤੇ ਮੈਂ ਭੱਜੀ ਗਈ, ਕੀ ਹੋਇਆ ਪਤਾ ਨਹੀਂ। ਜਦ ਮੈਂ ਗਈ, ਉਹ ਕਹਿੰਦੇ ਸੀ ਵਿਰਕ ਹਸਪੀਟਲ। ਸਕੂਲੋਂ ਫੋਨ ਆਇਆ, ਮੈਂ ਕਿਹਾ ਮੈਡਮ ਦਾ, ਮੈਂ ਕਿਹਾ ਕੀ ਹੋਇਆ ਮੈਮ, ਗਿਰ ਗਿਆ ਮੇਰਾ ਬੱਚਾ, ਕੀ ਹੋਇਆ? ਕਹਿੰਦੇ ਗਿਰਿਆ ਨਹੀਂ ਮੈਮ, ਲੜਾਈ ਦਾ ਕੇਸ ਹੈ। ਮੈਂ ਕਿਹਾ ਕੀ? ਕਹਿੰਦੇ ਬੱਚਿਆਂ ਨੇ ਮੇਰੇ ਖਿਆਲ ਲੜ ਪਏ। ਬਾਅਦ ਚੋਂ ਪਤਾ ਚੱਲਿਆ ਕਿ 7-8 ਮੁੰਡੇ ਇਹਨੂੰ ਖਿੱਚ ਕੇ ਲੈ ਗਏ ਤੇ ਉਹਨਾਂ ਨੇ ਕੜਿਆਂ ਤੇ ਬੋਤਲਾਂ ਨਾਲ ਮਾਰਿਆ, ਕਹਿੰਦੇ ਅੱਜ ਤੈਨੂੰ ਮਾਰ ਦੇਣਾ।
ਮੈਡਮ, ਜਿਹੜੇ ਕੜੇ ਵਗੈਰਾ ਪਾਉਂਦੇ ਆ, ਇਹ ਅਲਾਉਡ ਆ ਸਕੂਲ ਦੇ ਵਿੱਚ?
ਸਰ, ਬਿਲਕੁਲ ਵੀ ਨਹੀਂ। ਉਹ ਬੈਗਾਂ 'ਚ ਲੈ ਕੇ ਆਏ ਸੀ, ਪਹਿਲੇ ਪਲਾਨ ਨਾਲ ਆਏ ਸੀ ਵੀ ਮਾਰ ਦੇਣਾ।
ਤੇ ਲੜਾਈ ਹੋਈ ਹੈ ਸਕੂਲ ਦੇ ਬਾਹਰ ਜਾਂ ਸਕੂਲ ਦੇ ਅੰਦਰ?
ਸਰ, ਸਕੂਲ ਦੇ ਅੰਦਰ।
ਸਕੂਲ ਦੇ ਅੰਦਰ ਹੋਈ ਹੈ। ਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਸਰ, ਹਜੇ ਤਾਂ ਅਸੀਂ ਹੁਣ ਟਾਂਕੇ ਲਗਵਾ ਕੇ ਹਟੇ ਹੈਗੇ ਆ, ਸਿਵਲ ਦੇ ਵਿੱਚ ਹੈ।
ਬੇਟਾ ਤੁਹਾਡਾ ਕਿਹੜੀ ਕਲਾਸ ਚ ਪੜ੍ਹਦਾ ਜੀ?
ਸਰ, 6 10th ਦੇ ਵਿੱਚ ਹੈ, 15 ਸਾਲਾਂ ਦਾ।
ਤੇ ਕੋਈ ਇਹਦੀ ਪੁਰਾਣੀ ਰੰਜਿਸ਼ ਵੀ ਸੀ?
ਸਰ, ਬਿਲਕੁਲ ਵੀ ਨਹੀਂ, ਕਦੀ ਨਹੀਂ ਅੱਜ ਤੇ ਇੱਦਾਂ ਹੋਇਆ।
ਤੇ ਕੋਈ ਨਾਮ ਵਗੈਰਾ ਹੈ ਜਿਹਨਾਂ ਨੇ ਇਹਦੇ ਉੱਪਰ ਹਮਲਾ ਕੀਤਾ?
ਸਰ, ਚਾਰ ਪੰਜ ਮੁੰਡਿਆਂ ਦੇ ਨਾਮ ਪਤਾ ਹੈ, ਬਾਕੀਆਂ ਨੂੰ ਬਾਈ ਫੇਸ ਜਾਣਦਾ ਹੈ।